ਪੰਜਾਬ ਵਿੱਚ ਲਗਾਤਾਰ ਵੱਧ ਰਹੇ ਪਾਣੀ ਦੇ ਪ੍ਰਦੂਸ਼ਣ ਖਿਲਾਫ ਹੁਣ ਕਿਸਾਨਾਂ ਨੇ ਮੋਰਚਾ ਖੋਲ੍ਹਣ ਦੀ ਤਿਆਰੀ ਕਰ ਲਈ ਹੈ। ਸੂਬੇ ਦੀਆਂ ਸੈਂਤੀ ਕਿਸਾਨ ਜਥੇਬੰਦੀਆਂ ਨੇ ਲੁਧਿਆਣਾ ਦੇ ਵਿੱਚ ਸਾਂਝੀ ਬੈਠਕ ਕਰਕੇ ਇਹ ਫੈਸਲਾ ਲਿਆ ਹੈ। ਕਿਸਾਨ ਆਗੂ ਬਲਵੀਰ ਸਿੰਘ ਰਾਜੇਵਾਲ ਦਾ ਕਹਿਣਾ ਹੈ ਕਿ ਪੰਜਾਬ ਦੇ ਵਿੱਚ ਜ਼ਮੀਨ ਹੇਠਲੇ ਪਾਣੀ ਦਾ ਪੱਧਰ ਜਿੱਥੇ ਪਹਿਲਾਂ ਹੀ ਬਹੁਤ ਹੇਠਾਂ ਜਾ ਚੁੱਕਿਆ ਹੈ, ਉੱਥੇ ਹੀ ਸਨਅਤੀ ਪ੍ਰਦੂਸ਼ਣ ਵੀ ਸੂਬੇ ਦੇ ਪਾਣੀ ਨੂੰ ਬਹੁਤ ਵੱਡੇ ਪੱਧਰ ਤੇ ਗੰਧਲਾ ਕਰਨ ਵਿੱਚ ਅਹਿਮ ਭੂਮਿਕਾ ਨਿਭਾ ਰਿਹਾ ਹੈ। ਉਹਨਾਂ ਜਾਣਕਾਰੀ ਦਿੱਤੀ ਕਿ ਅਠਾਰਾਂ ਫਰਵਰੀ ਨੂੰ ਕਿਸਾਨਾਂ ਦੀ ਵਿਸ਼ੇਸ਼ ਮੀਟਿੰਗ ਸੱਦੀ ਗਈ ਹੈ, ਜਿਸ ਵਿੱਚ ਪੰਜਾਬ ਦੇ ਪਾਣੀਆਂ ਦੇ ਬਹੁਤ ਸਾਰੇ ਮਸਲੇ ਵਿਚਾਰੇ ਜਾਣਗੇ ਤੇ ਮੋਰਚੇ ਦੀ ਤਰੀਕ ਦਾ ਐਲਾਨ ਕੀਤਾ ਜਾਵੇਗਾ। ਉਹਨਾਂ ਦੱਸਿਆ ਕਿ ਪੰਜਾਬ ਵਿੱਚ ਗੰਦਲਾ ਪਾਣੀ ਪੀਣ ਦੇ ਨਾਲ ਕਾਲਾ ਪੀਲੀਆ ਬਹੁਤ ਤੇਜ਼ੀ ਦੇ ਨਾਲ ਫੈਲ ਰਿਹਾ ਹੈ। ਕੈਂਸਰ ਕੇਸਾਂ ਵਿੱਚ ਪੰਜਾਬ ਦੇਸ਼ ਦਾ ਸਭ ਤੋਂ ਮੋਹਰੀ ਸੂਬਾ ਬਣ ਚੁੱਕਾ ਹੈ। ਉਹਨਾਂ ਕਿਹਾ ਕਿ ਪੰਜਾਬ ਦੇ ਗੰਦਲੇ ਹੋ ਰਹੇ ਪਾਣੀ ਦੇ ਮੁੱਦੇ ਨੂੰ ਸਰਕਾਰ ਅਣਗੌਲਿਆਂ ਕਰਕੇ ਪਰਾਲੀ ਪ੍ਰਦੂਸ਼ਣ ਲਈ ਕਿਸਾਨਾਂ ਨੂੰ ਜ਼ਿੰਮੇਵਾਰ ਠਹਿਰਾ ਰਹੀ ਹੈ, ਜਦਕਿ ਪਰਾਲੀ ਦਾ ਪ੍ਰਦੂਸ਼ਣ ਮਹਿਜ਼ ਸੱਤ ਫੀਸਦ ਹੈ, ਜਦਕਿ ਤਰਾਨਵੇਂ ਫੀਸਦ ਪ੍ਰਦੂਸ਼ਣ ਇੰਡਸਟਰੀਅਲ, ਕੰਸਟਰਕਸ਼ਨ, ਟਰਾਂਸਪੋਰਟ ਤੇ ਹੋਟਲਾਂ ਦਾ ਹੈ।
ਪੰਜਾਬ ਨੰਬਰ ਵਨ ਤੇ ਆਲਰੇਡੀ ਹੈਗਾ ਕੈਂਸਰ ਦੇ ਕੇਸਿਸ ਵਿੱਚ। ਇਹਦੀ ਸਾਨੂੰ ਚਿੰਤਾ ਹੈ ਔਰ ਸਾਨੂੰ ਅਫਸੋਸ ਹੈ ਵੀ ਸਰਕਾਰਾਂ ਜਿਹੜੀਆਂ ਨੇ ਉਹ ਕਿਸਾਨਾਂ ਤੇ ਪਰਾਲੀ ਦਾ ਰੌਲਾ ਪਾ ਕੇ ਪੱਲਾ ਝਾੜ ਦਿੰਦੀਆਂ। ਪਰਾਲੀ ਦਾ ਪ੍ਰਦੂਸ਼ਣ ਟੋਟਲ ਪ੍ਰਦੂਸ਼ਣ ਦਾ ਸੱਤ ਪਰਸੈਂਟ ਹੈ। ਤਿਰਾਨਵੇਂ ਪਰਸੈਂਟ ਪੋਲੂਸ਼ਨ ਜਿਹੜਾ ਉਹ ਇੰਡਸਟਰੀਅਲ ਪੋਲੂਸ਼ਨ ਹੈ, ਬਿਲਡਰਸ ਦਾ ਪੋਲੂਸ਼ਨ ਹੈ, ਟਰਾਂਸਪੋਰਟ ਦਾ ਪੋਲੂਸ਼ਨ ਹੈ, ਹੋਟਲਾਂ ਦਾ ਪੋਲੂਸ਼ਨ ਹੈ। ਤੋ ਇਹ ਇਹਨਾਂ ਤੇ ਅਸੀਂ ਗੰਭੀਰਤਾ ਨਾਲ ਸੋਚਣ ਵਾਸਤੇ ਅਠਾਰਾਂ ਦੀ ਮੀਟਿੰਗ ਸੱਦੀ ਹੈ। ਉਹਦੇ ਬਾਅਦ ਅਸੀਂ ਮੋਰਚੇ ਦੀ ਡੇਟ ਅਨਾਉਂਸ ਕਰਾਂਗੇ।
ਪਬਲਿਕ ਐਕਸ਼ਨ ਕਮੇਟੀ ਦੇ ਮੈਂਬਰ ਕਰਨਲ ਲਖਨਪਾਲ ਨੇ ਪੰਜਾਬ ਸਰਕਾਰ ਨੂੰ ਵੀ ਪਾਣੀ ਦੇ ਮੁੱਦੇ ਤੇ ਘੇਰਿਆ। ਉਹਨਾਂ ਕਿਹਾ ਕਿ ਸੂਬੇ ਦੀ ਮਾਨ ਸਰਕਾਰ ਨੇ ਵਾਅਦਾ ਕੀਤਾ ਸੀ ਨਹਿਰੀ ਪਾਣੀ ਕਿਸਾਨਾਂ ਦੇ ਖੇਤਾਂ ਤੱਕ ਪਹੁੰਚਾਇਆ ਜਾਵੇਗਾ, ਪਰ ਅਜਿਹਾ ਅਜੇ ਤੱਕ ਕੁਝ ਵੀ ਨਹੀਂ ਹੋਇਆ। ਉਹਨਾਂ ਸੂਬਾ ਸਰਕਾਰ ਤੇ ਆਪਣੇ ਵਾਅਦੇ ਤੋਂ ਮੁਕਰਨ ਦੇ ਇਲਜ਼ਾਮ ਵੀ ਲਗਾਏ ਨੇ। ਉਹਨਾਂ ਕਿਹਾ ਕਿ ਪੰਜਾਬ ਦੇ ਕਿਸਾਨਾਂ ਨੂੰ ਨਹਿਰੀ ਪਾਣੀ ਨਾ ਮਿਲਿਆ ਤਾਂ ਉਹ ਖਤਮ ਹੋ ਜਾਣਗੇ। ਨਾਲ ਹੀ ਕਿਸਾਨ ਆਗੂਆਂ ਨੇ ਰੰਗਾਈ ਸਨਅਤ ਤੇ ਇਲਜ਼ਾਮ ਲਗਾਇਆ ਕਿ ਕਾਰੋਬਾਰੀ ਗੰਦਾ ਪਾਣੀ ਬਿਨਾਂ ਟਰੀਟ ਕੀਤੇ ਹੋਏ ਵੱਡੇ ਵੱਡੇ ਬੋਰਾਂ ਰਾਹੀਂ ਸਿੱਧਾ ਜ਼ਮੀਨ ਦੇ ਵਿੱਚ ਪਾ ਰਹੇ ਨੇ, ਜੋ ਕਿ ਇੱਕ ਹੋਰ ਵੱਡਾ ਮਸਲਾ ਹੈ।
ਪੰਜਾਬ ਗੌਰਮੈਂਟ ਨੇ ਕਿਹਾ ਵੀ ਹਰ ਖੇਤ ਤੱਕ ਨਹਿਰੀ ਪਾਣੀ ਪਹੁੰਚਾਉਣਾ ਹੈ ਅਸੀਂ, ਪਰ ਉਹਨਾਂ ਨੇ ਪਹੁੰਚਾਇਆ ਨਹੀਂ ਗਾ। ਇਹਦੇ ਤੇ ਉਹ ਕੰਨੀ ਕਤਰਾ ਰਹੀ ਹੈ, ਪਾਣੀ ਬਾਰੇ ਉਹ ਪੂਰੀ ਸੀਰੀਅਸ ਨਹੀਂ ਹੈ। ਇਸ ਨੂੰ ਅਸੀਂ ਬਹੁਤ ਸ਼ਿੱਦਤ ਨਾਲ ਲੈ ਰਹੇ ਹਾਂ। ਪਾਣੀ ਪੰਜਾਬ ਦਾ ਮੁੱਕਣ ਵਾਲਾ ਹੈ।
ਇਹਦੇ ਲਈ ਅਸੀਂ ਸਾਡਾ ਅਸੀਂ ਬਚ ਹੀ ਨਹੀਂ ਸਕਦੇ ਜੇ ਸਾਨੂੰ ਨਹਿਰੀ ਪਾਣੀ ਨਹੀਂ ਮਿਲਦਾ।
ਇਹ ਜਿਹੜਾ ਵੇਸਟ ਪਾਣੀ ਜਾਂਦਾ ਹੈ, ਜ਼ਿਆਦਾ ਫੈਕਟਰੀਆਂ ਦੇ ਵਿੱਚ ਆ, ਪੱਚੀ ਪੱਚੀ ਤੀਹ ਤੀਹ ਇੰਚ ਦੇ ਬੋਰ ਕੀਤੇ ਹੋਏ ਆ ਤੇ ਉਹ ਲਗਾਤਾਰ ਚੱਲੀ ਜਾਂਦੇ ਆ ਤੇ ਉਹ ਪਾਣੀ ਤੇ ਉਹ ਖਤਮ ਕਰ ਰਿਹਾ।
ਦੂਜੇ ਪਾਸੇ ਲੁਧਿਆਣਾ ਨਗਰ ਨਿਗਮ ਦੇ ਕਮਿਸ਼ਨਰ ਦਾ ਪਾਣੀ ਪ੍ਰਦੂਸ਼ਣ ਬਾਰੇ ਕਹਿਣਾ ਹੈ ਕਿ ਲੁਧਿਆਣਾ ਵਿੱਚ ਬਾਰਾਂ ਰੰਗਾਈ ਫੈਕਟਰੀਆਂ ਚੱਲ ਰਹੀਆਂ ਨੇ, ਜਿਨ੍ਹਾਂ ਨੇ ਇਕੱਤੀ ਮਾਰਚ ਦੋ ਹਜ਼ਾਰ ਚੌਵੀ ਤੱਕ ਦਾ ਸਮਾਂ ਲਿਆ ਹੋਇਆ ਹੈ। ਜੇਕਰ ਉਹ ਆਪਣਾ ਕੋਈ ਬਦਲਵਾਂ ਪ੍ਰਬੰਧ ਨਹੀਂ ਕਰਨਗੇ ਤਾਂ ਉਹਨਾਂ ਖਿਲਾਫ ਸਖਤ ਕਾਰਵਾਈ ਕੀਤੀ ਜਾਵੇਗੀ। ਨਾਲ ਹੀ ਉਹਨਾਂ ਨੇ ਮੰਨਿਆ ਕਿ ਕਾਫੀ ਸਾਰੀਆਂ ਰੰਗਾਈ ਫੈਕਟਰੀਆਂ ਨਿਯਮਾਂ ਦਾ ਪਾਲਣ ਨਹੀਂ ਕਰ ਰਹੀਆਂ, ਉਹਨਾਂ ਦੇ ਖਿਲਾਫ ਵੀ ਕਾਰਵਾਈ ਕੀਤੀ ਜਾਵੇਗੀ। ਪਰ ਇਸ ਦੇ ਨਾਲ ਹੀ ਉਹਨਾਂ ਇਹ ਵੀ ਕਿਹਾ ਕਿ ਅਜੇ ਤੱਕ ਉਹਨਾਂ ਕੋਲ ਕੋਈ ਵੀ ਸ਼ਿਕਾਇਤ ਨਹੀਂ ਆਈ, ਜਿਸ ਦੇ ਕਾਰਨ ਇਹ ਕਿਹਾ ਜਾਵੇ ਕਿ ਕੋਈ ਰੰਗਾਈ ਫੈਕਟਰੀ ਗੰਦਲਾ ਪਾਣੀ ਸਿੱਧਾ ਜ਼ਮੀਨ ਦੇ ਵਿੱਚ ਪਾ ਰਹੀ ਹੈ। ਜੇਕਰ ਕੋਈ ਅਜਿਹੀ ਸ਼ਿਕਾਇਤ ਆਵੇਗੀ ਤਾਂ ਉਸ ਤੇ ਪਹਿਲ ਦੇ ਆਧਾਰ ਤੇ ਕਾਰਵਾਈ ਵੀ ਕੀਤੀ ਜਾਵੇਗੀ।
ਜਿਹੜੇ ਇੰਡੀਪੈਂਡੈਂਟ ਸਕੈਟਰਡ ਡਾਈਂਗ ਯੂਨਿਟਸ ਲੱਗੇ ਹੋਏ ਨੇ, ਉਹਨਾਂ ਦੇ ਵਿੱਚ ਆਪਣੇ ਐਫਲੂਐਂਟ ਟਰੀਟਮੈਂਟ ਪਲਾਂਟ ਲੱਗੇ ਹੋਏ ਨੇ, ਬਟ ਉਹ ਸਾਡੇ ਨੋਰਮਸ ਨੂੰ ਫੋਲੋ ਨਹੀਂ ਕਰਦੇ। ਉਹਨਾਂ ਨੂੰ ਅਸੀਂ ਲਗਾਤਾਰ ਨੋਟਿਸ ਦੇ ਰਹੇ ਹਾਂ ਔਰ ਉਹਨਾਂ ਦੇ ਵੀ ਡਿਸਕਨੈਕਸ਼ਨ ਜਿਹੜੇ ਉਹ ਅਸੀਂ ਕਰਾਂਗੇ in the due process of law. ਲੇਕਿਨ ਮੇਰੇ ਕੋਲ ਅਜੇ ਇਹੋ ਜਿਹੀ ਕੋਈ ਸ਼ਿਕਾਇਤ ਨਹੀਂ ਆਈ ਕਿ ਕੋਈ ਯੂਨਿਟ ਜਿਹੜਾ ਹੈ ਉਹ ਪਾਣੀ ਗਰਾਊਂਡ ਵਾਟਰ ਦੇ ਵਿੱਚ ਮਤਲਬ ਡਿਸਚਾਰਜ ਕਰ ਰਿਹਾ ਹੋਵੇ। ਸੋ ਜੇਕਰ ਤੁਹਾਡੇ ਕੋਲ ਕੋਈ ਸੂਚਨਾ ਹੈਗੀ ਹੈ, ਸਾਨੂੰ ਦਿਓ, ਅਸੀਂ ਚੈੱਕ ਕਰਵਾ ਕੇ ਅਸੀਂ ਉਹਦਾ ਉਸ ਫੈਕਟਰੀ ਦੇ ਖਿਲਾਫ ਪੋਲਿਊਸ਼ਨ ਕੰਟਰੋਲ ਬੋਰਡ ਨੂੰ ਵੀ ਲਿਖ ਦਾਂਗੇ, ਉਹਦਾ ਫੈਕਟਰੀ ਬੰਦ ਕੀਤੀ ਜਾਵੇ, ਸੀਲਿੰਗ ਕੀਤੀ ਜਾਵੇ ਔਰ ਉਹਦਾ ਬਿਜਲੀ ਦਾ ਕਨੈਕਸ਼ਨ ਵਗੈਰਾ ਜਿਹੜਾ ਉਹਦੀ ਐਨ ਓ ਸੀ ਵਗੈਰਾ ਡਰਾ ਵਿਡਰਾਅ ਕਰ ਲਿਆ।
ਹੁਣ ਵੇਖਣਾ ਹੋਵੇਗਾ ਕਿ ਕੇਂਦਰ ਅਤੇ ਸੂਬਾ ਸਰਕਾਰ ਪਾਣੀ ਪ੍ਰਦੂਸ਼ਣ ਨੂੰ ਘਟਾਉਣ ਲਈ ਕੀ ਕਦਮ ਚੁੱਕਦੀਆਂ ਨੇ ਤੇ ਕਿਸਾਨਾਂ ਨੂੰ ਮੋਰਚਾ ਲਗਾਉਣ ਤੋਂ ਪਹਿਲਾਂ ਕੋਈ ਭਰੋਸਾ ਦਿੱਤਾ ਜਾਂਦਾ ਹੈ ਜਾਂ ਫਿਰ ਕਿਸਾਨਾਂ ਨੂੰ ਖੇਤੀ ਅਤੇ ਸੂਬੇ ਦਾ ਪਾਣੀ ਬਚਾਉਣ ਲਈ ਆਪ ਹੀ ਹੰਭਲਾ ਮਾਰ ਕੇ ਸੜਕਾਂ ਤੇ ਆਉਣ ਦੇ ਲਈ ਮਜਬੂਰ ਹੋਣਾ ਪਵੇਗਾ। ਨਵੀਨ ਸ਼ਰਮਾ, PTC News, ਲੁਧਿਆਣਾ।